Audio Jungle. Audio Jungle.
ਕਿ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਤੱਕ ਮੁਹੱਈਆ ਕਰਾ ਚੁੱਕੇ।
ਜੀ, ਕੋਈ ਅਪੀਲ ਚਾਹੁੰਦੇ ਹੋ ਕਿ ਲੋਕ ਮਦਦ ਲਈ ਜਿਵੇਂ?
ਅਪੀਲ ਹਜੇ ਅਸੀਂ ਉਹੋ ਜਿਹੀ ਕੁਝ ਨਹੀਂ ਚਾਹੁੰਦੇ ਕਿਉਂਕਿ ਜਿੰਨਾ ਕੁ ਹੈ ਸੰਗਤ ਵੱਲੋਂ ਇੱਥੇ ਪੂਰਾ ਸਹਿਯੋਗ ਮਿਲ ਰਿਹਾ ਤੇ ਕਿਸੇ ਚੀਜ਼ ਦੀ ਵਿਸ਼ੇਸ਼ ਲੋੜ ਹੋਊਗੀ, ਕਿਉਂਕਿ ਹਜੇ ਕੋਈ ਤੁਸੀਂ ਦੇਖਦੇ ਕਿ ਇੱਥੇ ਕੋਈ ਦੱਸ ਤੁਹਾਡੇ ਕੋਲ ਕੋਈ ਕੰਪਲੇਂਟ ਆਵੇ ਤੇ ਕੋਈ ਚਾਰੇ ਤੋਂ ਜਾਂ ਕੋਈ ਪੱਠੇ ਤੋਂ, ਜਦੋਂ ਲੋੜ ਹੋਊਗੀ ਅਸੀਂ ਜ਼ਰੂਰ ਬੋਲਾਂਗੇ। ਤੇ ਕਈ ਵਾਰ ਹੁੰਦਾ ਨਾ ਕਿ ਉਹ ਅਪੀਲ ਦੇ ਨਾਂ ਦੇ ਉੱਤੇ ਬਹੁਤ ਕੁਝ ਸ਼ੁਰੂ ਹੋ ਜਾਂਦਾ। ਸੋ ਹਜੇ ਜੋ ਹੈਗਾ ਵਾ ਸਾਰੇ ਜਿਹੜੇ ਹੈਗੇ ਆ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਵਾਪਸ ਆਉਣ, ਇਹਨਾਂ ਦੀ ਸੇਵਾ ਦੇ ਦੀ ਮਦਦ ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ, ਤੁਹਾਨੂੰ ਹਰ ਵੇਲੇ ਕਰ ਸਕਦੇ ਆ। ਪਰ ਇਸ ਵੇਲੇ ਜਿਹੜੀ ਲੋੜ ਆ ਉਹਨਾਂ ਨੂੰ ਪਾਣੀ ਦੀ ਆ ਜਾਂ ਪੱਠਿਆਂ ਦੀ ਆ ਜਾਂ ਦਵਾਈਆਂ ਦੀ ਆ ਜਾਂ ਇਹਨਾਂ ਨੂੰ ਉੱਥੋਂ ਕਿਸ਼ਤੀਆਂ ਰਾਹੀਂ ਲਿਆਉਣ ਦੀ ਆ ਜਾਂ ਬੱਚੇ ਜਿਹੜੇ ਪੜ੍ਹਦੇ ਉਹਨਾਂ ਨੂੰ ਉੱਥੋਂ ਤੱਕ ਜਾਂ ਪਸ਼ੂਆਂ ਨੂੰ ਉੱਥੇ ਪਹੁੰਚਾਉਣ ਦੀ, ਇਹ ਜਿਹੜੀ ਹੈਗੀ ਹੈ ਇਹਦੇ ਉੱਤੇ ਸਾਰਾ ਪ੍ਰਸ਼ਾਸਨ ਵੀ ਲੱਗਾ ਤੇ ਸਾਰੀ ਸੰਗਤ ਮਹਾਂਪੁਰਸ਼ ਸਾਰੇ ਲੱਗੇ ਹੋਏ ਆ, ਕਿਉਂਕਿ ਸਾਰਿਆਂ ਦੇ ਵਿੱਚ ਇਹ ਭਾਵਨਾ ਕਿ ਅਸੀਂ ਇਹਨਾਂ ਦੀ ਇਸ ਵੇਲੇ ਦੁੱਖ ਦੀ ਘੜੀ 'ਚ ਬਾਂਹ ਫੜੀਏ।
ਮੈਮ, ਕਿਹੋ ਜਿਹੇ ਪ੍ਰਬੰਧ ਨੇ, ਕਿਉਂਕਿ ਹਾਲਾਤ ਬਹੁਤ ਭਿਆਨਕ ਹੋ ਰਹੇ ਨੇ, ਪ੍ਰਸ਼ਾਸਨ ਦੇ ਕੀ ਪ੍ਰਬੰਧ ਨੇ?
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਨਾ ਸਾਡੇ ਇੱਥੇ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਚਾਰ ਪੰਚਾਇਤਾਂ ਨੇ, ਚਾਰ ਪਿੰਡਾਂ ਦੇ ਲੋਕ ਨੇ, ਕੁੱਲ 300 ਪਰਿਵਾਰ ਨੇ।
ਉਹ ਭੇਜ ਰਿਹਾ, ਭੇਜ ਰਿਹਾ, ਭੇਜ ਰਿਹਾ, ਭੇਜ ਰਿਹਾ। ਹਾਂ ਹਾਂ।
ਯਾਰ ਫੀਡ ਉਹ ਕੈਪਚਰ ਲਗਾਇਓ, ਵਾਕ ਥਰੂ ਕੈਪਚਰ ਲਗਾਇਓ, ਫਰੇਮ ਦਿੱਤਾ ਹੋਇਆ, ਫਿਰ ਬੰਦ ਕਰ ਲਓ। ਹੈਲੋ ਹੈਲੋ, ਉਹ ਯਾਰ ਮੈਂ ਵਾਕ ਥਰੂ ਕੈਪਚਰ ਲਗਾਇਓ ਇੱਕ। ਉਹ ਯਾਰ ਚੱਲਦਾ ਫੋਨ ਲੈ ਲਓ, ਕਿਹੜਾ ਚੱਲਦਾ, ਮੈਨੂੰ ਉਹ ਤੋਂ ਕਾਲ ਕਰ ਲਓ ਜਿਹਦੇ ਆਵਾਜ਼ ਆਉਂਦੀ ਆ। ਦੂਜੇ ਨੰਬਰ ਤੋਂ ਫੀਡ ਕੈਪਚਰ ਕਰਨੀ ਹੈ।
ਕਿਉਂਕਿ ਹਜੇ ਤਾਂ ਹੋਰ ਸਾਰੇ ਸੇਫ ਆ ਇਸ ਇੱਥੇ ਇੱਥੇ ਨਾਲੋਂ। ਕੋਈ ਬੰਦੇ ਨੂੰ ਪੂਰਾ ਪਤਾ ਆਪਣਾ ਕਿਹੜੇ ਖੇਤ ਆ, ਨਹੀਂ ਫਿਰ ਅਸੀਂ ਕਿਹਾ ਵੱਡੀ ਲੈ ਜਾਓ, ਕਹਿੰਦੇ ਨੇ ਬਾਬਾ ਜੀ
ਸੀਚੇਵਾਲ ਪਹੁੰਚੇ ਨੇ ਖਾਸ ਤੌਰ ਦੇ ਉੱਪਰ ਜਾਇਜ਼ਾ ਲੈਣ ਦੇ ਲਈ, ਕਿਉਂਕਿ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵੱਧ ਰਿਹਾ। ਇਸ ਸਮੇਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂਗੇ ਕਿਸ ਤਰ੍ਹਾਂ ਦੀ ਹਾਲਾਤ ਨੇ, ਉਹ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਤੁਸੀਂ ਲਗਾਤਾਰ 2 ਦਿਨ ਤੋਂ ਆ ਰਹੇ ਹੋ। ਹੈਲੋ,
ਉਹਦੇ ਵਾਸਤੇ ਇਹੀ ਹੈ ਕਿ ਜਿਹੜੇ ਕੁਛ ਅੰਦਰ
ਇਹ ਬੱਚੇ ਸ਼ਰਾਰਤੀ ਬੜੇ, ਮੈਨੂੰ ਬੜਾ ਇਹਨਾਂ ਨੇ ਔਖਾ ਹੋਣਾ ਪਾਣੀ ਦਾ ਬੜਾ ਕੰਮ।
ਪਰਸੋਂ ਵੀ ਅਸੀਂ ਜਿਹੜੀ ਟੀਮਾਂ ਸੀ ਮੈਂ ਸਾਰੀਆਂ ਹੁਣੀ, ਅਸੀਂ ਕਹਿੰਦੇ ਕੋਈ ਵੀ ਹੈਗਾ, ਅਸੀਂ ਆਪਣਾ ਨੰਬਰ ਦਿੱਤਾ ਹੋਇਆ, ਕੋਈ ਵੀ ਕਵੇ ਕਿਤੇ ਵੀ ਤੁਹਾਨੂੰ ਲੱਗਦਾ ਹੋਵੇ ਤੁਹਾਡਾ ਆਪਣਾ ਪਰਸਨਲ ਤੁਸੀਂ ਦੇ ਦਿਓ, ਕੋਈ ਵੀ ਫੋਨ ਆਉਂਦਾ ਅਸੀਂ ਉਹ ਫੋਨ ਜਿਹੜਾ ਹੈਗਾ ਉਹ ਚੱਕ ਰਹੇ ਹਾਂ, ਉਹਦੀ ਹੈਲਪ ਕਰ ਰਹੇ ਹਾਂ।
ਪਾਣੀ ਦਾ ਪੱਧਰ ਪਿੱਛੇ ਵੱਧ ਰਿਹਾ।
ਪਾਣੀ ਦਾ ਪੱਧਰ ਜ਼ਰੂਰ ਥੋੜਾ ਵੱਧ ਰਿਹਾ। ਵਧਣ ਦਾ ਕਾਰਨ ਇਹ ਨਹੀਂ ਕਿ ਪਿੱਛੋਂ ਜ਼ਿਆਦਾ ਪਿੱਛੋਂ ਜਾਂਦੇ ਆ, ਸਿਰਫ 150,000 ਕਿਊਬਿਕ ਆ, ਇੱਥੇ 1 ਲੱਖ 16, 17, 18, 25 ਤੱਕ ਚਲੇ ਗਏ, ਕਿਉਂਕਿ ਜਿਹੜੇ ਰਸਤੇ 'ਚ ਬਾਰਿਸ਼ ਪੈ ਰਹੀ ਹੈ ਨਾ, ਉਹ ਪਾਣੀ ਜਿਹੜਾ ਬਹੁਤ ਹੈ ਉਹਦਾ ਕਰਕੇ ਜੇ ਉਹ ਪਾਣੀ ਬਾਰਿਸ਼ ਘਟ ਜਾਵੇ ਤੇ ਇਸ ਇਲਾਕੇ ਨੂੰ ਉਹਦੇ ਰਾਹਤ ਮਿਲੇਗੀ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਖੁਦ ਜਿਹੜੇ ਕਹਿ ਸਕਦੇ ਆ ਸੀਚੇਵਾਲ ਸਾਹਿਬ, ਬਲਬੀਰ ਸਿੰਘ ਸੀਚੇਵਾਲ ਸਾਹਿਬ ਉਰੇ ਪਹੁੰਚੇ ਨੇ, ਉਹ ਜਾਇਜ਼ਾ ਲੈ ਰਹੇ ਨੇ। ਮੈਂ ਚਾਹੂੰਗਾ ਤਸਵੀਰਾਂ ਦਿਖਾਉਂਦੇ ਰਹੋ, ਕਿਉਂਕਿ ਲਗਾਤਾਰ ਇੱਥੇ ਜਦੋਂ ਤੋਂ ਗਰਾਊਂਡ ਜ਼ੀਰੋ ਤੋਂ ਅਸੀਂ ਰਿਪੋਰਟ ਦਿਖਾ ਰਹੇ ਹਾਂ, ਗਰਾਊਂਡ ਜ਼ੀਰੋ ਤੋਂ ਹਾਲਾਤ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਹਨਾਂ ਲੋਕਾਂ ਦੇ। ਉਸ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਹੁਣ ਕਹਿ ਸਕਦੇ ਹਾਂ ਕਿ ਜਿਹੜੀਆਂ ਹੁਣ ਵੱਡੇ ਪੱਧਰ ਉੱਪਰ ਬੋਟਸ ਨੇ ਜਿਹੜੀਆਂ ਉਹ ਮੰਗਾਈਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਜਿਹੜਾ ਬਾਹਰ ਕੱਢਿਆ ਜਾਵੇ। ਤਾਂ ਨੇੜੇ ਦੇ ਪਿੰਡਾਂ ਦੇ ਜਿਹੜੇ ਸਕੂਲ ਨੇ ਉਹਨਾਂ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਉੱਥੇ ਜਿਹੜੇ ਸੈਂਟਰ ਬਣਾਏ ਗਏ ਨੇ, ਜਿਹੜੇ ਲੋਕ ਨੇ ਉੱਥੇ ਰਹਿਣਾ ਚਾਹੁੰਦੇ ਨੇ ਤਾਂ ਉੱਥੇ ਉਹਨਾਂ ਨੂੰ ਸ਼ਿਫਟ ਕੀਤਾ।
ਤੁਹਾਡੇ ਕੋਲ ਹੁੰਦਾ ਉਹ ਸਾਨੂੰ ਬਚਾ ਦੂੰਗੇ। ਉਹਨਾਂ ਕੁ ਹਜੇ ਠੀਕ ਹੋ ਜਾਏ ਤੇ ਹਾਲਾਤ ਤਾਂ ਕਿਸੇ ਨੂੰ ਲੋੜ ਹੀ ਨਹੀਂ ਆਪਣੇ ਆਪਣੇ ਘਰਾਂ 'ਚ ਜਾਣ, ਪਰ ਜਦੋਂ ਇਹੋ ਜਿਹੇ ਹਾਲਾਤ ਵਿੱਚ ਘਰ ਛੱਡਣੇ ਪੈਂਦੇ ਹੈ, ਹੁੰਦਾ ਔਖਾ, ਚਾਹੇ ਉਹ ਪਸ਼ੂ ਆਪਣੇ ਛੱਡਣੇ ਪੈਣ, ਚਾਹੇ ਆਪਣਾ ਪਰਿਵਾਰ ਨੂੰ ਲੈ ਕੇ ਜਾਣਾ ਪਵੇ, ਚਾਹੇ ਬੱਚਿਆਂ ਨੇ ਪੜ੍ਹਨ ਜਾਂਦੇ ਉਹਨਾਂ ਦਾ ਪ੍ਰਬੰਧ ਹੋਵੇ, ਕਿਉਂਕਿ 8-7 ਪਿੰਡ ਹੈ, ਸਮੱਸਿਆ ਹੈ, ਪਰ ਇਹ ਕੁਦਰਤੀ ਹੈ, ਇਹਦੇ ਮੂਹਰੇ ਕੋਈ ਜ਼ੋਰ ਨਹੀਂ ਕਿਸੇ ਦਾ। ਤੇ ਆਪਾਂ ਇਹਨਾਂ ਨੂੰ ਸਾਰੇ ਰਲ ਕੇ ਜਿਹੜਾ ਹੈ ਇਹਦਾ ਹੱਲ ਕਰਾਂਗੇ। ਸਾਰੇ ਬੈਠੇ ਆਪਣੇ ਸਾਰੇ ਸਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਅੱਜ ਮਹਾਰਾਜ ਦੀ ਸੰਗਤ ਔਰ ਜਾਣੀਆਂ ਦੀ ਸਾਰੇ ਇੱਥੇ ਪੱਠਿਆਂ ਦੀ ਸੇਵਾ ਲੈ ਕੇ ਪਿੰਡ ਪਹੁੰਚੇ ਹਾਂ ਇੱਥੇ, ਜਿੱਥੇ ਬਾਊਪੁਰ ਦੇ ਵਿੱਚ ਇੱਥੇ ਪਹੁੰਚੇ ਆ। ਤੇ ਅਸੀਂ ਜਿਸ ਤਰ੍ਹਾਂ ਅਸੀਂ ਸੇਵਾ ਲੈ ਕੇ ਬਾਬੇ ਸੀਚੇ ਵਾਲੀਏ ਦੇ ਕਹਿਣ ਤੇ ਪਹੁੰਚੇ ਆ, ਇਦਾਂ ਹੋਰ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ ਹੋਰ ਵੀ ਭੈਣ ਭਰਾ ਇੱਥੇ ਬਹੁਤ ਪੱਠਿਆਂ ਦੀ ਲੋੜ ਆ। 7-8 ਪਿੰਡ ਜਿਹੜੇ ਪਾਣੀ ਦੀ ਮਾਰ ਹੇਠ ਆਏ ਹੋਏ ਆ ਤੇ ਔਰ ਪੱਠਿਆਂ ਦੀ ਬਹੁਤ ਲੋੜ ਆ। ਭੈਣ ਭਰਾ ਸਾਰੇ ਪੱਠਿਆਂ ਦੀ ਮੰਗ ਡਿਮਾਂਡ ਜਾਰੀ ਕਰਦੇ ਆ। ਸਾਰਿਆਂ ਨੂੰ ਬੇਨਤੀ ਆ ਕਿ ਪੱਠੇ ਲੈ ਕੇ ਜ਼ਰੂਰ ਪਹੁੰਚਣ ਇੱਥੇ। ਇਹ ਅਪੀਲ ਆ ਸਾਰਿਆਂ ਨੂੰ ਕਿ ਕਿਉਂਕਿ ਪਸ਼ੂਆਂ ਦਾ ਬਹੁਤ ਔਖਾ ਹੋਇਆ ਪਿਆ ਵਾ, ਪੱਠਾ ਚਾਰਾ ਖਤਮ ਹੋ ਗਿਆ ਪਾਣੀ ਆਉਣ ਨਾਲ, ਤਾਂ ਪੱਠੇ ਲੈ ਕੇ ਜ਼ਰੂਰ ਪਹੁੰਚਣ। ਤੇ ਅੱਜ ਪੱਠਿਆਂ ਦੀ ਜਿਹੜੀ ਸੇਵਾ ਮਹਾਰਾਜ ਵਾਲੇ ਲੈ ਕੇ ਪਹੁੰਚੇ ਆ ਔਰ ਭੈਣ ਭਰਾਵਾਂ ਨੂੰ ਇਹ ਵੀ ਅਪੀਲ ਕਰਦੇ ਆ ਕਿ ਜਿਹੜੇ ਇੱਥੇ ਦਰਿਆ ਦੇ ਵਿੱਚ ਫਸੇ ਆ, ਜਿਨ੍ਹਾਂ ਨੂੰ ਪਤਾ ਲੱਗਦਾ, ਉਹ ਆਪਦੇ ਆਣ ਕੇ ਇੱਥੋਂ ਪੱਠੇ ਲੈ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।